ਹੁਣ ਨੌ ਵੱਜ ਕੇ ਚੁਰੰਜਾ ਮਿੰਟ ਦੀ ਅਪਡੇਟ ਕੀ ਹੈ। ਤਾਂ ਉਸ ਤੋਂ ਬਾਅਦ ਵੀ ਪਾਣੀ ਘਟਿਆ ਨਹੀਂ, ਪਾਣੀ ਲਗਾਤਾਰ ਵੱਧ ਰਿਹਾ। ਜੋ ਭਾਖੜਾ ਦੇ ਫਲੱਡ ਗੇਟ ਖੁੱਲ੍ਹ ਗਏ ਔਰ ਦੂਜੇ ਪਾਸੇ ਚੁਰੰਜਾ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਛੱਡਿਆ ਗਿਆ ਤੇ ਇਸ ਤੋਂ ਬਾਅਦ ਜੋ ਨਦੀਆਂ ਨਾਲੇ ਨੇ ਉਹਨਾਂ ਦਾ ਵੀ ਪਾਣੀ ਦੇ ਵਿੱਚ ਆ ਰਿਹਾ। ਆਪਾਂ ਭਾਖੜਾ ਡੈਮ 'ਤੇ ਗੱਲ ਨਾ ਕਰੀਏ, ਕਿਉਂਕਿ ਭਾਖੜਾ ਡੈਮ 'ਤੇ ਜਿੰਨਾ ਪਾਣੀ ਛੱਡਿਆ ਜਾਂਦਾ ਉਸ ਤੋਂ ਬਾਅਦ ਆਪਾਂ ਸੋਚਦੇ ਕਿ ਪਾਣੀ ਵੱਧਦਾ ਕਿਉਂ ਹੈ। ਤਾਂ ਪਾਣੀ ਵਧਣ ਦਾ ਇਹ ਕਾਰਨ ਹੈ ਕਿ ਰਸਤੇ ਦੇ ਵਿੱਚ ਜੋ ਜਿੰਨੇ ਨਦੀਆਂ ਨਾਲੇ ਨੇ ਉਹ ਸਾਰੇ ਉਫਾਨ 'ਤੇ ਨੇ, ਤਾਂ ਸਾਰਾ ਪਾਣੀ ਦਰਿਆ ਦੇ ਵਿੱਚ ਆ ਜਾਂਦਾ, ਜਿਸ ਦੇ ਕਾਰਨ ਪਾਣੀ ਦਰਿਆ ਦਾ ਸਤਲੁਜ ਦਾ ਵਧਣਾ ਸ਼ੁਰੂ ਹੋ ਜਾਂਦਾ। ਤਾਂ ਇਸ ਟਾਈਮ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਪਾਣੀ ਬਹੁਤ ਤੇਜ਼ ਰਫ਼ਤਾਰ ਦੇ ਨਾਲ ਵੱਧ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਸਕਰੀਨ ਦੇ ਉੱਪਰ ਆਪਣੇ ਮੋਬਾਈਲ 'ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪਾਣੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਤਾਂ ਵੱਡੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤੇ ਇੱਕ ਹੋਰ ਗੱਲ ਹੈ ਕਿ ਪਾਣੀ ਜੋ ਵਧਿਆ ਤੇ ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ ਇਹ mehatpur ਤੋਂ jagraon ਰੋਡ ਜਾਂਦੇ ਨਜ਼ਦੀਕ ਏਰੀਏ ਦੀ ਤਸਵੀਰ ਹੈ ਔਰ ਇੱਥੇ ਕਈ ਥਾਵਾਂ 'ਤੇ ਜੋ ਪਾਣੀ ਸੀ ਉਹ ਝੋਨਿਆਂ ਦੇ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ, ਦਰਿਆ ਦੇ ਵਿੱਚੋਂ ਪਾਣੀ ਬਾਹਰ ਨਿਕਲ ਚੁੱਕਿਆ। ਤਾਂ ਇਸ ਤੋਂ ਜਦੋਂ ਪਹਿਲਾਂ ਪਾਣੀ ਆਇਆ ਸੀ, ਤਕਰੀਬਨ ਹਫ਼ਤਾ ਪਹਿਲਾਂ ਪਾਣੀ ਆਇਆ ਸੀ, ਉਸ ਦੇ ਬਰਾਬਰ ਪਾਣੀ ਹੋਣ ਨੂੰ, ਉਹਨਾਂ ਪਾਣੀ ਹੋਣ ਨੂੰ ਕੁਛ ਕਿੱਦਾਂ ਪਾਣੀ ਵੱਧ ਰਿਹਾ, ਕੁਝ ਮਹਿਜ਼ ਸਮਾਂ ਹੀ ਲੱਗੇਗਾ। ਤਾਂ ਪਾਣੀ ਦਰਿਆ ਸਤਲੁਜ ਦਾ ਕਾਫੀ ਜ਼ਿਆਦਾ ਵੱਧ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਪੂਰਾ ਉਫਾਨ 'ਤੇ ਹੈ, ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਲਗਾਤਾਰ ਵੱਧ ਰਿਹਾ। ਤਾਂ ਇੱਥੇ ਖਤਰਾ ਪੈਦਾ ਹੋ ਸਕਦਾ ਹੈ। ਇੱਕ ਇੱਕ ਗੱਲ ਸਾਫ਼ ਕਲੀਅਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਹੁਣ ਹੈ ਜੋ ਖਤਰਾ ਪੈਦਾ ਜ਼ਰੂਰ ਹੋਵੇਗਾ। lohia ਤੋਂ ਅੱਗੇ ਜੋ ਮੰਡਾਲੇ ਦੀ ਛੰਨਾ ਧੱਕਾ ਬਸਤੀ ਦੀ ਮੈਂ ਗੱਲ ਕਰਦਾ, ਹੋਰ ਵੀ ਪਿੰਡ ਹੈ ਜਿੱਥੋਂ ਬੰਨ੍ਹ ਟੁੱਟਿਆ ਸੀ, ਤਾਂ ਉੱਥੇ ਹੁਣੇ ਹੁਣੇ ਫੋਨ ਆਇਆ ਸੀ ਕਿ ਪਾਣੀ ਬੰਨ੍ਹ ਦੇ ਨਾਲ ਲੱਗ ਚੁੱਕਿਆ, ਤਾਂ ਉਹਨਾਂ ਏਰੀਏ 'ਚ ਖਤਰਾ ਪੈਦਾ ਜ਼ਰੂਰ ਹੋਵੇਗਾ ਤੇ ਹੁਣ ਖਤਰਾ ਸ਼ੁਰੂ ਹੋ ਚੁੱਕਿਆ ਉਸ ਏਰੀਏ ਦੇ ਵਿੱਚ। ਤਾਂ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਉਹ ਲਗਾਤਾਰ ਹੁਣ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਅੱਗੇ ਤੱਕ ਦੇਖੋਗੇ, ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਨਜ਼ਰ ਆਏਗਾ ਔਰ ਪਾਣੀ ਲਗਾਤਾਰ ਵੱਧ ਰਿਹਾ ਔਰ ਕਈ ਥਾਵਾਂ ਤੇ ਪਾਣੀ ਦਰਿਆ ਦੇ ਵਿੱਚੋਂ ਬਾਹਰ ਵੀ ਨਿਕਲ ਚੁੱਕਿਆ ਹੈ ਔਰ ਜੋ ਝੋਨੇ ਸੀ ਉਹਨਾਂ 'ਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ। ਅੱਗੇ ਜਾ ਕੇ ਸਾਹਮਣੇ ਤਸਵੀਰ ਦੇਖ ਲਓ ਕਿ ਦਰਿਆ ਜਿੱਦਾਂ ਜਿੱਦਾਂ ਆਪਾਂ ਅੱਗੇ ਤੁਰੇ ਜਾਂਦੇ ਹਾਂ ਤਾਂ ਫਿਰ ਇਹ ਜੋ ਥਾਂ ਹੈ ਨੀਵਾਂ ਹੁੰਦਾ ਜਾਂਦਾ, ਤਾਂ ਉਹਨਾਂ ਨੀਵਾਂ ਇਲਾਕਿਆਂ ਦੇ ਵਿੱਚ ਨਵੀਆਂ ਥਾਵਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਇਸ ਟਾਈਮ ਪੂਰਾ ਉਫਾਨ 'ਤੇ ਹੈ। ਦਰਿਆ ਦੇ ਵਿੱਚ ਘਾਹ ਬੂਟੀ ਜਿਸ ਨੂੰ ਆਪਾਂ ਕਲਾਲੀ ਕਹਿੰਦੇ ਹਾਂ ਉਹ ਲਗਾਤਾਰ ਆ ਰਹੀ ਹੈ। ਕਈ ਲੋਕਾਂ ਦੇ ਪਪੂਲਰ ਵਗੈਰਾ ਜੋ ਡਿੱਗ ਗਏ ਹੈ, ਵਿੱਚ ਦਰਿਆ ਦੀ ਭੇਟ ਚੜ੍ਹ ਗਿਆ, ਉਹ ਵੀ ਦਰਿਆ ਦੇ ਵਿੱਚ ਤਾਂ ਪਾਣੀ ਲਗਾਤਾਰ ਵੱਧ ਰਿਹਾ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ, ਵੱਡੀ ਖਬਰ ਤੁਹਾਨੂੰ ਦੇ ਰਿਹਾ ਸੋਨੂ ਬਲੋਗਰ। ਹਾਂ ਵੀਰ ਜੀ, ਤੁਸੀਂ ਇਹ ਜੋ ਤਸਵੀਰਾਂ ਦੇਖ ਰਹੇ ਹੋ ਇਹ ਦਰਿਆ ਸਤਲੁਜ ਦੀਆਂ ਨੇ ਔਰ ਇਹ ਤਸਵੀਰ ਕਿੱਥੋਂ ਦੀ ਹੈ ਉਹ ਵੀ ਤੁਹਾਨੂੰ ਦੱਸ ਦੇਵਾਂ ਕਿ ਜੋ mehatpur ਤੋਂ jagraon ਰੋਡ ਜਾਂਦਾ ਔਰ ਚੜ੍ਹਦੇ ਪਾਸੇ ਦੀ ਤਸਵੀਰ ਹੈ। ਇੱਥੋਂ ਪਾਣੀ ਜਦੋਂ ਵੱਧਦਾ ਤਾਂ ਇੱਕ ਗੱਲ ਸਾਫ਼ ਕਲੀਅਰ ਹੋ ਜਾਂਦੀ ਹੈ ਕਿ ਉਹ ਇੱਥੋਂ ਪਾਣੀ ਜਦੋਂ ਵੱਧਦਾ ਤਾਂ ਫਿਰ ਇਹੀ ਪਾਣੀ ਅੱਗੇ ਮਾਰ ਕਰਦਾ ਜੋ ਲੋਹੀਆਂ ਦਾ ਏਰੀਆ ਹੈ ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚ। ਤਾਂ ਇਹ ਪਾਣੀ ਕੱਲ੍ਹ ਸ਼ਾਮ ਨੂੰ ਪੰਜ ਵਜੇ ਵਧਣਾ ਸ਼ੁਰੂ ਹੋਇਆ ਸੀ, ਪਰ ਉਸ ਤੋਂ ਬਾਅਦ ਪਾਣੀ ਘਟਿਆ ਨਹੀਂ, ਪਾਣੀ ਲਗਾਤਾਰ ਵਧਿਆ ਹੈ ਔਰ ਕਈ ਥਾਵਾਂ ਤੋਂ ਦਰਿਆ ਦੇ ਵਿੱਚੋਂ ਪਾਣੀ ਬਾਹਰ ਵੀ ਨਿਕਲ ਚੁੱਕਿਆ। ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ ਕਿਉਂਕਿ ਬੜੀ ਵੱਡੀ ਜਾਣਕਾਰੀ ਹੈ, ਬਹੁਤ ਸਾਰੇ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਣੀ ਹੈ। ਤਾਂ lohia ਏਰੀਏ ਦਾ ਜੋ ਲੋਕ ਨੇ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਣੀ ਹੈ। ਫਾਜ਼ਿਲਕਾ ਦੇ ਅੱਗੇ ਜੋ ਨੀਵੇਂ ਇਲਾਕੇ ਨੇ ਉੱਥੇ ਪਾਣੀ ਭਰ ਚੁੱਕਿਆ, ਉਹਨਾਂ ਤੱਕ ਵੀ ਜਾਣਕਾਰੀ ਪਹੁੰਚਣੀ ਹੈ। ਬਾਰਿਸ਼ ਲਗਾਤਾਰ ਹੋ ਰਹੀ ਹੈ, ਪਾਣੀ ਦੀ ਸਪੀਡ, ਪਾਣੀ ਦੀ ਆਵਾਜ਼ ਤੁਸੀਂ ਦੇਖ ਸਕਦੇ ਹੋ ਕਿ ਆਵਾਜ਼ ਬਹੁਤ ਜ਼ਿਆਦਾ ਹੈ ਔਰ ਪਾਣੀ ਦੀ ਸਪੀਡ ਵੀ ਬਹੁਤ ਜ਼ਿਆਦਾ ਤੇਜ਼ ਹੈ। ਔਰ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਲਗਾਤਾਰ ਦੱਸ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਥੋੜ੍ਹਾ ਨਹੀਂ ਕਾਫੀ ਜ਼ਿਆਦਾ ਸਪੀਡ ਦੇ ਨਾਲ ਵੱਧ ਰਿਹਾ ਔਰ ਕੁਝ ਜਿੱਦਾਂ ਕਿ ਸਪੀਡ ਹੈ ਤਾਂ ਕੁਝ ਟਾਈਮ ਦੇ ਬਾਅਦ ਹੀ ਜੋ ਇਹ ਤੋਂ ਪਹਿਲਾਂ ਪਾਣੀ ਆਇਆ ਸੀ ਉਨਾ ਪਾਣੀ ਦਰਿਆ ਦੇ ਵਿੱਚ ਹੋ ਜਾਵੇਗਾ। ਤਾਂ ਦਰਿਆ ਸਤਲੁਜ ਪੂਰਾ ਉਫਾਨ 'ਤੇ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀਏ ਤਾਂ ਜੋ ਅਗਲੇ ਜੋ ਇਲਾਕੇ ਨੇ ਉਹ ਸੰਭਲ ਜਾਣ। ਤੇ ਇਸ ਵਕਤ ਦੀ ਵੱਡੀ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਅੰਦਰ ਜਿੰਨੀਆਂ ਵੀ ਟਿੱਬੀਆਂ ਵਗੈਰਾ ਸੀ ਸਾਰੀਆਂ ਦਰਿਆ ਸਤਲੁਜ ਨੇ ਆਪਣੇ ਕਲਾਵੇ ਦੇ ਵਿੱਚ ਲੈ ਲਈਆਂ ਔਰ ਤਕਰੀਬਨ ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਹੈ। ਸੋਤਾ ਵੀਰ, ਬਿੱਟੂ ਵੀਰ, ਕੀ ਹਾਲ ਹੈ? ਠੀਕ ਹੈ ਵੀਰ ਜੀ, ਬਹੁਤ ਵਧੀਆ। ਪਰ ਲੋਕਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਰਹੇ ਆ ਕਿਉਂਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਵੱਧ ਰਿਹਾ ਤੇ ਝੋਨੇ ਨੂੰ ਵੱਡੀ ਮਾਰ ਇੱਥੇ ਪੈ ਰਹੀ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿਉਂਕਿ ਜਦੋਂ ਭਾਖੜਾ ਤੋਂ ਪਾਣੀ ਛੱਡਿਆ ਜਾਂਦਾ ਤਾਂ ਉਹ ਆਪਾਂ ਸੋਚਦੇ ਹਾਂ ਕਿ ਪਾਣੀ ਛੱਡਿਆ ਤਾਂ ਥੋੜ੍ਹਾ, ਦਰਿਆ ਦੇ ਵਿੱਚ ਜ਼ਿਆਦਾ ਆ ਗਿਆ। ਤਾਂ ਉਹਦਾ ਇੱਕ ਕਾਰਨ ਹੈ ਕਿ ਰਸਤੇ 'ਚ ਬਹੁਤ ਸਾਰੇ ਨਦੀਆਂ ਨਾਲੇ ਆਉਂਦੇ ਆ, ਉਹ ਸਾਰਾ ਪਾਣੀ ਇਸੇ ਦਰਿਆ ਦੇ ਵਿੱਚ ਹੀ ਆਉਂਦਾ ਅਤੇ ਜਿਸ ਦੇ ਕਾਰਨ ਪਾਣੀ ਵੱਧ ਜਾਂਦਾ। ਕੱਲ੍ਹ ਦੀ ਬਾਰਿਸ਼ ਹੋ ਰਹੀ ਹੈ ਤਾਂ ਬਾਰਿਸ਼ ਦਾ ਵੀ ਪਾਣੀ ਦਰਿਆ ਦੇ ਵਿੱਚ ਹੈ, ਅਤੇ ਫਿਰ ਜਿੱਥੇ ਕਿ ਜੇ ਪੰਜਾਹ ਹਜ਼ਾਰ ਪਾਣੀ ਛੱਡਿਆ ਜਾਂਦਾ ਤਾਂ ਅੱਗੇ ਆ ਕੇ ਉਹ ਪਝੱਤਰ ਹਜ਼ਾਰ ਹੋ ਜਾਂਦਾ ਜਾਂ ਅੱਸੀ ਹਜ਼ਾਰ ਹੋ ਜਾਂਦਾ, ਕਿਉਂਕਿ ਰਸਤੇ 'ਚ ਪਾਣੀ ਬਹੁਤ ਜ਼ਿਆਦਾ ਮਿਲ ਜਾਂਦਾ। ਤਾਂ ਹਿਮਾਚਲ ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ, ਯੈਲੋ ਅਲਰਟ ਜਾਰੀ ਕੀਤਾ। ਔਰ ਯੈਲੋ ਅਲਰਟ ਦਾ ਮਤਲਬ ਕੀ ਹੈ ਕਿ ਦਰਿਆਵਾਂ ਤੋਂ ਦੂਰ ਰਹੋ, ਪਾਣੀ ਦਰਿਆਵਾਂ ਨਾਲਿਆਂ ਤੋਂ ਦੂਰ ਰਹੋ, ਕਿਸੇ ਵੀ ਟਾਈਮ ਵੱਡੀ ਛੱਲ ਆ ਸਕਦੀ ਹੈ, ਖਤਰਾ ਪੈਦਾ ਹੋ ਸਕਦਾ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਔਰ ਕਈ ਥਾਵਾਂ ਤੇ ਦਰਿਆ ਦੇ ਵਿੱਚ, ਕਈ ਜੋ ਥਾਵਾਂ ਨੇ ਝੋਨੇ ਦੇ ਵਿੱਚ ਪਾਣੀ ਵੀ ਭਰ ਚੁੱਕਿਆ ਤੇ ਕਈ ਥਾਵਾਂ ਤੇ ਦਰਿਆ ਦੀ ਢਾਹ ਵੀ ਲੱਗੀ ਹੋਈ ਹੈ। ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ ਹੈ। ਕਿਸਾਨਾਂ ਦੇ ਲਈ ਜਿਨ੍ਹਾਂ ਦੀ ਜ਼ਮੀਨਾਂ ਦਰਿਆਵਾਂ ਦੇ ਅੰਦਰ ਨੇ, ਵੱਡਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਇੱਥੇ ਪਹਿਲੀ ਅਪਡੇਟ ਤੁਹਾਨੂੰ ਦਿੱਤੀ ਸੀ ਪੰਜ ਵੱਜ ਕੇ ਚਾਲੀ ਮਿੰਟ ਤੇ, ਤਾਂ ਇਹ ਦੂਜੀ ਅਪਡੇਟ ਤੁਹਾਨੂੰ ਦੇ ਰਿਹਾ ਮੈਂ। ਜੇਕਰ ਸਾਨੂੰ ਤੁਸੀਂ ਫੇਸਬੁੱਕ ਤੇ ਫੋਲੋ ਕਰਦੇ ਹੋ ਤਾਂ ਨਿਊਜ਼ ਰਿਪੋਰਟਰ ਰੋਜ਼ਾਨਾ ਭਰ ਕੇ ਉੱਥੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਤੇ ਪੰਜ ਵਜੇ ਸਵੇਰੇ ਪੰਜ ਚਾਲੀ ਤੋਂ ਬਾਅਦ ਹੁਣੇ ਦਸ ਵਜੇ ਦੀ ਅਪਡੇਟ ਹੈ। ਦਰਿਆ ਸਤਲੁਜ ਦਾ ਇਸ ਵਕਤ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ, ਤਾਂ ਜੋ ਨੀਵੇਂ ਇਲਾਕੇ ਨੇ ਉਹਨਾਂ ਨੂੰ ਸੰਭਲ ਜਾਣਾ ਚਾਹੀਦਾ। ਜੇਕਰ ਕੋਈ ਦਰਿਆ ਦੇ ਅੰਦਰ ਹੈ, ਕੰਮਕਾਰ ਕਰ ਰਿਹਾ ਹੈ, ਤਾਂ ਉਹਨਾਂ ਨੂੰ ਬਾਹਰ ਆ ਜਾਣਾ ਚਾਹੀਦਾ। ਖਾਸ ਕਰਕੇ ਗੁੱਜਰ ਬਰਾਦਰੀ ਜੇਕਰ ਸੁਣ ਰਹੀ ਹੈ ਤਾਂ ਉਹਨਾਂ ਨੂੰ ਇਸ ਟਾਈਮ ਦਰਿਆਵਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਮੈਂ ਵਾਰ-ਵਾਰ ਕਹਿ ਰਿਹਾ, ਬੇਨਤੀ ਕਰ ਰਿਹਾ, ਜੇਕਰ ਤੁਸੀਂ ਦਰਿਆਵਾਂ ਦੇ ਨੇੜੇ ਹੋ ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ, ਤੁਹਾਡੇ ਕਰਕੇ ਬਣਾਈ ਜਾ ਰਹੀ ਹੈ। ਚਿੰਤਾ ਸਤਾਉਣ ਲੱਗਦੀ ਹੈ ਜਦੋਂ ਆਪਣੇ ਲੋਕ ਖਤਰੇ ਦੇ ਵਿੱਚ ਹੋਣ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਵਕਤ ਦੀ ਵੱਡੀ ਅਪਡੇਟ ਦੇ ਰਹੇ ਹਾਂ, ਦਰਿਆ ਸਤਲੁਜ ਦੀ ਮਹਾ ਕਵਰੇਜ ਤੁਹਾਨੂੰ ਦੇ ਰਹੇ ਹਾਂ ਅਸੀਂ ਔਰ ਲਗਾਤਾਰ ਦੇਵਾਂਗੇ। ਤਕਰੀਬਨ ਇਸ ਤੋਂ ਬਾਅਦ ਅਸੀਂ ਇੱਕ ਵਜੇ ਰਿਪੋਰਟ ਪੇਸ਼ ਕਰਾਂਗੇ, ਜਿਸ ਦੇ ਵਿੱਚ ਹੋਰ ਕਲੀਅਰ ਹੋ ਜਾਊਗਾ ਕਿੰਨਾ ਫੁੱਟ ਪਾਣੀ ਵਧਿਆ। ਜੇਕਰ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਤਕਰੀਬਨ ਸਾਢੇ ਤਿੰਨ ਚਾਰ ਫੁੱਟ ਪਾਣੀ ਵੱਧ ਚੁੱਕਿਆ ਹੈ। ਕੱਲ੍ਹ ਅਤੇ ਹੁਣ ਦਾ ਲੈਵਲ ਦਾ ਬਹੁਤ ਜ਼ਿਆਦਾ ਫਰਕ ਹੈ। ਤੁਸੀਂ ਕਿਸ ਕਿਸ ਏਰੀਏ ਤੋਂ ਨਾਲ ਜੁੜੇ ਹੋ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਉਹ ਸਾਨੂੰ ਜ਼ਰੂਰ ਦੱਸਿਓ। ਤੁਸੀਂ ਕਿਸ ਇਲਾਕੇ ਤੋਂ, ਕਿਸ ਏਰੀਏ ਤੋਂ ਸਾਡੇ ਨਾਲ ਜੁੜੇ ਹੋ, ਉਹ ਸਾਨੂੰ ਜ਼ਰੂਰ ਦੱਸਿਓ। ਤੇ ਇਸ ਵਕਤ ਦਰਿਆ ਸਤਲੁਜ ਦੀ ਵੱਡੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਇਸ ਟਾਈਮ ਵੱਧ ਰਿਹਾ ਹੈ।
ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰੀ ਜਾਇਓ ਤਾਂ ਜੋ ਬਹੁਤ ਸਾਰੇ ਜੋ ਨੀਵੇਂ ਇਲਾਕਾ ਫਾਜ਼ਿਲਕਾ, ਫਿਰੋਜ਼ਪੁਰ ਹੈ, ਉੱਥੇ ਇਹ ਪਹੁੰਚ ਸਕੇ, ਖਬਰ ਪਹੁੰਚ ਸਕੇ ਔਰ ਉਹ ਸੁਚੇਤ ਹੋ ਜਾਣ। ਤਾਂ ਤਕਰੀਬਨ ਤਿੰਨਾਂ ਕੁ ਘੰਟਿਆਂ ਦੇ ਬਾਅਦ, ਤਿੰਨ ਘੰਟੇ ਬਾਅਦ lohia ਏਰੀਆ ਦੇ ਵਿੱਚ ਇਹ ਪਾਣੀ ਹੋਰ ਕਹਿਰ ਮਚਾਏਗਾ, ਕਿਉਂਕਿ ਉੱਥੇ ਦੋ ਫੁੱਟ ਦਾ ਪਾਣੀ ਵੱਧ ਚੁੱਕਿਆ ਤੇ ਪਾਣੀ ਹੋਰ ਵੀ ਜ਼ਿਆਦਾ ਵਧੇਗਾ। ਤਾਂ ਉਹਨਾਂ ਜੋ ਏਰੀਆ ਸੀ ਲੋਹੀਆਂ ਦਾ, ਮੰਡਾਲੇ ਦੀ ਛੰਨਾ ਜਾਂ ਹੋਰ ਸੀ, ਉੱਥੇ ਝੋਨਿਆਂ 'ਚ ਪਾਣੀ ਦੁਬਾਰਾ ਭਰਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ, ਦੁਖੀ ਕਰਨ ਵਾਲੀ ਤਸਵੀਰ, ਦੁਖੀ ਕਰਨ ਵਾਲੀ ਤਸਵੀਰ ਹੈ। ਬਾਰਿਸ਼ ਦਾ ਟਾਈਮ ਹੈ ਔਰ ਪ੍ਰਸ਼ਾਸਨ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਹੈ ਕਿ ਦਰਿਆਵਾਂ ਤੋਂ ਦੂਰ ਰਹੋ। ਮੌਸਮ ਵਿਭਾਗ ਦੇ ਵੱਲੋਂ ਵੀ ਕਿਹਾ ਗਿਆ ਕਿ ਜੇ ਬਾਰਿਸ਼ ਤਕਰੀਬਨ ਦੋ ਦਿਨ ਹੋਰ ਰਹਿ ਗਈ, ਬੱਦਲਵਾਈ ਇਸ ਤਰ੍ਹਾਂ ਬਣੀ ਰਹੇਗੀ ਔਰ ਭਾਰੀ ਤੋਂ ਦਰ ਦਰਮਿਆਨੀ ਨਹੀਂ ਕਹਿ ਸਕਦੇ, ਭਾਰੀ ਬਾਰਿਸ਼ ਜ਼ਰੂਰ ਹੋ ਸਕਦੀ ਹੈ। ਤਾਂ ਖੜ੍ਹੇ ਖੜ੍ਹੇ ਪਾਣੀ ਅੱਗੇ ਜਾ ਕੇ ਦੇਖੀਏ ਤਾਂ ਕਈ ਥਾਵਾਂ ਤੇ ਝੋਨੇ ਦੇ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਤਸਵੀਰ ਹੈ। ਜਲਦੀ ਮੈਂ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਪਾਣੀ ਦੀ ਸਥਿਤੀ, ਪਾਣੀ ਦੀ ਸਥਿਤੀ ਤਾਂ ਸਾਰਿਆਂ ਨੂੰ ਪਤਾ ਹੈ ਕਿ ਕਿੰਨਾ ਪਾਣੀ ਔਰ ਲਗਾਤਾਰ ਵੱਧ ਰਿਹਾ। ਤਾਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।